ਹਰ ਗੁਰੂ ਰਸੀਵੀਐ ਇਹ ਨ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਮੂਰ ਅਰਸੋਂ ਕੋਰਸੋਂ ਛਟੀਐ ਤੋਦ ਦਿਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚੇ ਪਾਤਸ਼ਾਹ ਹੁ ਸਿਰਸਾ ਹੰਦੇ ਜਿਸ ਪਾਸ ਬਹਿਠਿਆ ਸੋਹੀ ਸਵਨਾੰਦਾ ਵੇਸਾ ਸਜਣ ਸਚਾ ਪਾਤਿ ਸ਼ੁ ਸਿਰਸਾ ਹੰਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾ ਦਾ ਵੀਸਾ ਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਲਿਖਿਆ ਕਮਾਵਣਾ ਜੀ ਕਰਤ ਆਪ ਲਿਖਿਆਸ ਮੋਹ ਠਗਾਲੀ ਪਾਈਨ ਬਿਸਰਿਆ ਗੁਣਤਾਸ ਰਵ ਲਿਖਿਆ ਕਮਾਵਣਾ ਜੇ ਕਰਤੈ ਆਪ ਲਿਖਿਆਸ ਮੋਹ ਠਗਾਲੀ ਪਾਈਨ ਬਿਸਰਿਆ ਗੁਣਤਾਸ ਮਤ ਜਾਣੋ ਜਗ ਜੀਵ ਦਾ ਦੂਜੇ ਭਾਏ ਮੋਇ ਆਸ ਜਿਨੀ ਗੁਰਮੁਖ ਨਾਮ ਨਾ ਚੇਤੇਓ ਸੇ ਬਹਿਣ ਨ ਮਿਲਣੀ ਪਾਸ ਦੋਖ ਲਾਗ ਬਹੁਤ ਘਣ ਪੋਤ ਕਲਾਤਨਾ ਸਾਥ ਕੋਈ ਜਾਸ ਲੋਕ ਵਿੱਚ ਮੋਹ ਕਾਲ ਹੋਆ ਅੰਦਰ ਉਬੇ ਸਾਸ ਮਨ ਮੁਖਾਨੋ ਕੋ ਨਿਸਹੀ ਚੋਕ ਗਿਆ ਵੇ ਸਾਸ ਨਾਨਕ ਗੁਰ ਮੁਖਾਨੋ ਸੁਖ ਅਗਲ ਜਿਨ ਅੰਤਰ ਨਾਮ ਨਿਵਾਸ ਮਹੱਲਾ ਤੀਜਾ ਸੇ ਸੈਣ ਸਜਣਾ ਜੇ ਗੁਰਮੁਖ ਮਿਲਹਿ ਸੁਭਾਏ ਸਤ ਗੁਰ ਕਾ ਭਾਣਾ ਆਨੰਦਿਨ ਕਰਹਿ ਸੇ ਸੱਚ ਰਹੇ ਸਮਾਈ ਦੂਜੇ ਭਾਏ ਲਗੇ ਸਜਣ ਨਾ ਆਖੀ ਅਹ ਜੇ ਅਭਮਾਨ ਕਰਹਿ ਵਿਕਾਰ ਮਾਨ ਮੁਖ ਆਪ ਸਵਾਰਥੀ ਕਾਰਜ ਨਾਸਕ ਹੈ ਸਵਾਰ ਨਾਨਕ ਪੂਰਵ ਲਿਖਿਆ ਖਮਾਵਣ ਕੋਏ ਨਾ ਮੀਟਣ ਹਾਰ ਪਾੜੀ ਤੋਦੇ ਆਪੇ ਜਗਤ ਉਪਾਏ ਕੈ ਆਪ ਖੇਲ ਰਚਾਇਆ ਤਰੇ ਗੁਣ ਆਪ ਸਿਰਜੀਐ ਮਾਇਆ ਮੋਹ ਬਧਾਇਆ ਵਿੱਚ ਹौं ਮੈਂ ਲੇਖ ਮੰਗੀਐ ਫਿਰ ਆਵੈ ਜਾਇ ਜਿਨ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਬਲਹਾਰੀ ਗੁਰ ਆਪਣੀ ਸਦਾ ਸਦਾ ਕੁਮਾਇਆ ਜਿਨ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ ਬਾਲਿਹਾਰੀ ਗੁਰ ਆਪਣੀ ਸਦਾ ਸਦਾ ਕੁਮਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਤੀਜਾ ਪੂਰਵ ਲਿਖਿਆ ਕਮਾਵਣਾ ਜੇ ਕਰਤੈ ਆਪ ਲਿਖਿਆਸ ਮੋਹ ਠਗੌਲੀ ਪਾਈਨ ਵਿਸਰਿਆ ਗੁਣਤਾਸ ਰਾਗ ਸੋਰਠ ਕੀ ਵਾਰ ਪੌੜੀ ਤੀਜੀ ਸ ਲੋਕਾਂ ਨਾਲ